ਅਸੀਂ ਇਤਿਹਾਸ ਆਪਣਾ ਦੱਸਦੇ ਆ ਨਾ ਮਾੜਾ ਕਿਸੇ ਨੂੰ ਕਹਿੰਨੇ ਆ, ਨਾਲੇ ਜਿੱਥੇ ਗੱਲ ਹੋਵੇ ਉੱਥੇ ਬੋਲੀਦਾ ਨਾ ਨਜਾਇਜ਼ ਪੰਗੇ ਲੈਨੇ ਆ। ਜੇ ਕਮੈਂਟ ਚੱਜ ਦਾ ਕਰਨਾ ਹੁੰਦਾ ਕਰਿਆ ਕਰ, ਅਸੀਂ ਤੇ ਮਜ਼੍ਹਬੀ ਸਿੱਖਾਂ ਦੀ ਵੀਡੀਓ ਇਦਾਂ ਹੀ ਪਾਵਾਂਗੇ। ਨਾਲੇ ਜਿੰਨੀ ਕੁ ਤੇਰੀ ਔਕਾਤ ਆ ਨਾ ਓਨੀ ਕੁ ਵਿੱਚ ਰਹਿ।
ਨਾਲੇ ਮਜ਼੍ਹਬੀ ਨਹੀਂ ਓਏ, ਮਜ਼੍ਹਬੀ ਸਿੱਖ ਕੇ।
ਇਤਿਹਾਸ ਚੈੱਕ ਕਰਕੇ ਵੇਖੀ, ਸਾਰੇ ਸੂਰਮੇ ਬਹਾਦਰ ਆ।
ਜੇ ਤੇਰੇ ਹਿਸਾਬ ਨਾਲ ਗੱਲ ਕਰੀਏ ਤੇ ਅੱਜ ਵੀ ਸਾਰੇ ਗਾਡਰ ਆ।
ਸਾਨੂੰ ਪੁੱਠਾ ਸਿੱਧਾ ਬੋਲਦਾ ਰਹਿਣਾ, ਜ਼ਬਾਨ ਆਪਣੀ ਸੁਧਾਰ ਲਾ।
ਤੈਨੂੰ ਲਾਸਟ ਵਾਰਨਿੰਗ ਦਿੰਨੇ ਆ ਓਏ, ਮਜ਼੍ਹਬੀ ਸਿੱਖਾਂ ਨਾਲ ਮੱਥਾ ਮਾਰਨ ਨਾਲੋਂ ਚੰਗਾ ਕਿਸੇ ਕੰਧ 'ਚ ਮੱਥਾ ਮਾਰ ਲੈ।
ਕਿਸੇ ਕੰਧ 'ਚ ਮੱਥਾ ਮਾਰ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਉਹੀ ਸ਼ੇਅਰ ਕਰਨਗੇ ਜਿਹੜੇ ਅਸਲੀ ਸਿੱਖ ਹੋਣਗੇ। ਇਹ ਗੱਲਾਂ ਉਹਨਾਂ ਲਈ ਜਿਹੜੇ ਸਾਨੂੰ ਕਮੈਂਟਾਂ ਜਾ ਕੇ ਭੰਡਦੇ ਆ, ਲੋਕਾਂ 'ਚ ਜਾ ਕੇ ਗੱਲਾਂ ਕਰਦੇ ਕਿ ਜਾਤ ਪਾਤ ਨੂੰ ਵੰਡਦੇ ਆ। ਜੋ ਅਸਲ ਸੱਚਾਈ ਮੈਂ ਉਹੀ ਦੱਸਦਾ, ਨਾ ਕਰਦਾ ਦਿਖਾਵਾ। ਦੇਖਿਆ ਮੈਨੂੰ ਕਾਸਟ ਮੈਟਰ ਕਰਦੀ ਨਹੀਂ, ਫਿਰ ਵੀ ਮੈਂ ਦੱਸਣ ਲੱਗਾ, ਜਿਹੜਾ ਆਪਣੇ ਮਜ਼ਹਬ ਦੇ ਵਿੱਚ ਪੱਕਾ, ਹਰੇਕ ਕਾਸਟ ਦਾ ਬੰਦਾ ਮਜ਼ਹਬੀ ਸਿੱਖ ਆ। ਕੋਈ ਅਸਲੀ ਸਿੱਖ ਹੀ ਆਪਣੇ ਮਜ਼ਹਬ ਦੇ ਵਿੱਚ ਪੱਕਾ ਰਹਿ ਸਕਦਾ, ਜਣੇ ਖਣੇ ਦੀ ਔਕਾਤ ਨਹੀਂ। ਗੁਰੂ ਸਾਹਿਬ ਨੇ ਇਹ ਨਾਮ ਮਜ਼ਹਬੀ ਸਿੱਖ ਸਾਨੂੰ ਤਾਂ ਦਿੱਤਾ ਸੀ ਕਿ ਹਰੇਕ ਸਿੱਖ ਆਪਣੀ ਰਹਿਤ ਮਰਿਆਦਾ ਤੇ ਮਜ਼ਹਬ ਦੇ ਵਿੱਚ ਪੱਕਾ ਰਹਿ ਸਕੇ, ਪਰ ਮਜ਼ਹਬੀ ਸਿੱਖ ਕੋਈ ਜਾਤ ਨਹੀਂ। ਇਤਿਹਾਸ ਫੋਲ ਕੇ ਦੇਖੋ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਇਹਨਾਂ ਨੇ, ਕਿੰਨਿਆਂ ਨਾਲ ਆ ਖੜੇ। ਕਈ ਰੰਗਰੇਟੇ ਸਿੰਘਾਂ ਕੋਲ ਜ਼ਮੀਨ ਵੀ ਹਾਣੀ ਸੀ, ਫਿਰ ਵੀ ਦਿੱਲੀ ਦੇ ਧਰਨਿਆਂ 'ਚ ਜਾ ਕੇ ਲੜੇ। ਕਈ ਆਮ ਹੀ ਸਿੰਗਰ ਗਾਣਿਆਂ 'ਚ ਬੁੱਕਦੇ ਫਿਰਦੇ ਆ, ਜਦੋਂ ਸਾਨੂੰ ਕੋਈ ਚੱਕਰ ਨਹੀਂ ਪਰ ਸਾਡੇ ਵਾਰੀ ਕਿਉਂ ਪੈਂਦਾ ਰੋ।
ਸਾਨੂੰ ਇੱਕੋ ਗੱਲ ਇੱਕ ਵਾਰੀ ਸਾਫ਼ ਸਾਫ਼ ਦੱਸੋ।
ਪਰ ਮਜ਼੍ਹਬੀ ਸਿੱਖ ਨਾਮ ਤਾਂ ਨਹੀਂ ਜੈਲ ਸੀ ਕਿਉਂ?
ਮੈਂ ਤਾਂ ਸੱਚ ਬੋਲੂ, ਕੋਈ ਸਹੇ ਨਾ ਸਹੇ, ਚੰਗਾ ਚੁੰਗਾ ਮੈਨੂੰ ਕੋਈ ਕਹੇ ਨਾ ਕਹੇ। ਬੇਅਦਬੀ ਦੇ ਦੋਸ਼ੀ ਬੋਰੀਆਂ 'ਚ ਪੈਣਗੇ, ਬਿਨਾਂ ਸ਼ੱਕ ਮੇਰਾ ਕੁਝ ਰਹੇ ਨਾ ਰਹੇ। ਓ ਮੈਥੋਂ ਹੋਣਾ ਨਹੀਂ ਇਹ ਅੱਜ।